Waheguru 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 Waheguru. Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru.
ਪਾਪੀ ਵੀ ਤਰ ਜਾਂਦੇ ਲੜ ਜੋ ਸੰਤਾਂ ਨੇ ਲਾ ਲਿਆ। ਪਾਪੀ ਵੀ ਤਰ ਜਾਂਦੇ ਲੜ ਜੋ ਸੰਤਾਂ ਨੇ ਲਾ ਲਿਆ। ਸੰਤ ਨੇ ਰੱਖਦੇ ਵੈਰ ਤੇ ਸਭ ਦਾ ਭਲਾ ਚਾਹੁੰਦੇ ਨੇ।
ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ Sarab Dharam state ਦਾ ਪੰਜਾਬ, ਆਲ ਇੰਡੀਆ ਜੈ ਭੀਮ ਚੈਨਲ ਮੇਰੇ ਐਡਵਾਈਜ਼ਰ ਅਤੇ Sarab Dharam News ਵੱਲੋਂ ਅੱਜ ਚੱਕ ਮੱਲਾਂ ਵਿੱਚ ਹਾਜ਼ਰ ਹੋਇਆ, ਜਿੱਥੇ ਕਿ ਅੱਜ ਮਹਾਰਾਜ ਦੀ ਅਪਾਰ ਕਿਰਪਾ ਗੁਰੂ ਘਰ ਦੇ ਵਿੱਚ ਅੱਜ ਬਰਸੀ ਸਮਾਗਮ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਮਹਾਂਪੁਰਸ਼ ਆਪਣੇ ਮੁਖਾਰਬਿੰਦ ਤੋਂ ਦੱਸਣਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਅੰਦਰ ਵਸਦੀਆਂ ਸਮੁੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਸੰਤ ਬਾਬਾ ਅਜਾਇਬ ਸਿੰਘ ਜੀ ਦੀ ਰਹਿਨੁਮਾਈ ਹੇਠ ਸੱਚਖੰਡ ਵਾਸੀ ਸੰਤ ਬਾਬਾ ਕਾਬਲ ਸਿੰਘ ਸਾਹਿਬ ਜੀਆਂ ਦੀ ਸਾਲਾਨਾ ਬਰਸੀ ਸਮਾਗਮ ਗੁਰਦੁਆਰਾ ਸ੍ਰੀ ਪਦਮਣੀ ਸਾਹਿਬ ਵਿਖੇ ਬੜੀ ਧੂਮਧਾਮ ਦੇ ਨਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਵੱਡਾ ਸਹਿਯੋਗ ਬਖਸ਼ਿਸ਼ ਕੀਤਾ ਗਿਆ। ਸਮੁੱਚੀਆਂ ਸੰਗਤਾਂ ਦਾ ਸੰਤ ਬਾਬਾ ਅਜੈਬ ਸਿੰਘ ਜੀ ਔਰ ਡੇਰੇ ਦੇ ਸਮੁੱਚੇ ਸੇਵਾਦਾਰ ਸਹਿਯੋਗੀਆਂ ਵੱਲੋਂ ਬਹੁਤ ਬਹੁਤ ਧੰਨਵਾਦ, ਜੋ ਕਿ ਸੰਗਤਾਂ ਨੇ ਵੱਡੇ ਪੱਧਰ ਤੇ ਸਹਿਯੋਗ ਬਖਸ਼ਿਸ਼ ਕਰਕੇ ਇਹ ਸਾਲਾਨਾ ਗੁਰਮਤਿ ਸਮਾਗਮ ਜੋ ਹਨ ਜੀ, ਇਹ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਨੇਪਰੇ ਚੜ੍ਹੇ ਹਨ। ਸੰਤ ਬਾਬਾ ਅਜੈਬ ਸਿੰਘ ਜੀ ਵੱਲੋਂ ਔਰ ਸਮੁੱਚੇ ਦੇ ਸਮੁੱਚੇ ਡੇਰੇ ਦੇ ਸਮੁੱਚੇ ਸਿੰਘਾਂ ਵੱਲੋਂ, ਤਰਨਾ ਦਲ ਮਹਿਤਾ ਚੌਂਕ ਮਿਸਲ ਗੁਰੂ ਹਰਗੋਬਿੰਦ ਸਾਹਿਬ ਦੇ ਸਿੰਘਾਂ ਵੱਲੋਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਬਾਬਾ ਕਾਬਲ ਸਿੰਘ ਜੀਆਂ ਦੀ ਸਾਲਾਨਾ ਸਮਾਗਮਾਂ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ। ਸਮੁੱਚੀਆਂ ਸੰਗਤਾਂ ਨੂੰ ਅਪੀਲ ਹੈ ਜੀ, ਇਸੇ ਤਰ੍ਹਾਂ ਮਹਾਂਪੁਰਖਾਂ ਨੂੰ ਵੱਡਾ ਸਹਿਯੋਗ ਦੇ ਕਰਕੇ ਮਹਾਂਪੁਰਖਾਂ ਦੇ ਰਚੇ ਸਮਾਗਮਾਂ ਅੰਦਰ ਹਾਜ਼ਰੀਆਂ ਭਰ ਕੇ ਆਪਾਂ ਆਪਣਾ ਲੋਕ ਸੁਖੀਆ ਪਰਲੋਕ ਸੁਹੇਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।